ਸਾਨੂੰ ਪਤਾ ਲੱਗਿਆ ਕਿ ਉਸ ਬੱਚਾ ਉਹ ਬੱਚਾ ਸੰਸਕ੍ਰਿਤ ਦੇ ਵਿੱਚ ਅੱਗੇ ਬੱਚਿਆਂ ਨੂੰ ਪੜ੍ਹਾਈ ਕਰਵਾਉਂਦਾ ਸੀ, ਵੇਦਾਂ ਦਾ ਵਾਚਕ, ਸਵੇਰੇ ਸ਼ਾਮ ਆਰਤੀ ਪੂਜਾ ਕਰਨ ਵਾਲਾ, ਬੜਾ ਹੀ ਸਨਾਤਨ ਮਤ ਨੂੰ, ਸਨਾਤਨ ਧਰਮ ਨੂੰ ਪਰਨਾਇਆ ਹੋਇਆ ਬੱਚਾ ਉਹ ਆਪਣੀ ਜ਼ਿੰਦਗੀ ਬਸਰ ਕਰ ਰਿਹਾ ਸੀ, ਆਪਣੇ ਪਰਿਵਾਰ ਦੀ ਜ਼ਿੰਦਗੀ ਅੱਛੇ ਢੰਗ ਨਾਲ ਬਸਰ ਕਰ ਰਿਹਾ ਸੀ। ਪਰ ਇੱਥੋਂ ਦੇ ਉਸ ਮੰਦਿਰ ਦੇ ਵਿੱਚ ਜਿਹੜੇ ਲੋਕ ਬੜੇ ਰਾਖਸ਼ ਲੋਕ ਅਸੀਂ ਕਹਾਂਗੇ, ਜਿਨ੍ਹਾਂ ਨੇ ਉਸ ਬੱਚੇ ਦੇ ਗੁਣਾਂ ਨੂੰ ਉਹ ਬਰਦਾਸ਼ਤ ਨਹੀਂ ਕਰ ਸਕੇ, ਔਰ ਰਾਖਸ਼ ਲੋਕਾਂ ਨੂੰ ਅੱਛੇ ਗੁਣ ਹਮੇਸ਼ਾ ਚੰਗੇ ਨਹੀਂ ਲੱਗਦੇ, ਇਸ ਕਰਕੇ ਉਸ ਬੱਚੇ ਦੀ ਉਹਨਾਂ ਨੇ ਮੌਤ ਕੀ, ਉਸ ਬੱਚੇ ਨੂੰ ਮੌਤ ਦੇ ਘਾਟ ਉਤਾਰਿਆ, ਜਿਹਦੇ ਨਾਲ ਇਸ ਪਰਿਵਾਰ ਦਾ ਸਹਾਰਾ ਜੋ ਆਉਣ ਵਾਲੇ ਸਮੇਂ ਦੇ ਵਿੱਚ ਸੀ ਜਾਂ ਇਸ ਵੇਲੇ ਵੀ ਉਹ ਬੱਚਾ ਸਹਾਰਾ ਸੀ ਇਸ ਪਰਿਵਾਰ ਦਾ, ਇਸ ਪਰਿਵਾਰ ਨੂੰ ਉਸ ਤੋਂ ਵਾਂਝਾ ਕਰਤਾ। ਔਰ ਨਾਲ ਦੀ ਨਾਲ ਜਿੱਥੇ ਇਹੋ ਜਿਹੇ ਗੁਣਾਂ ਵਾਲੇ ਬੱਚੇ ਦਾ ਕਤਲ ਕੀਤਾ, ਅਸੀਂ ਸੰਤ ਸਮਾਜ ਵੱਲੋਂ ਬੜੀ ਨਿੰਦਿਆ ਕਰਦੇ ਹਾਂ। ਨਾਲ ਦੀ ਨਾਲ ਅਸੀਂ ਇਸ ਗੱਲ ਦੀ ਨਿੰਦਿਆ ਕਰਦੇ ਹਾਂ ਕਿ ਉਹਨਾਂ ਬੱਚੜਾਂ ਵੱਲੋਂ ਉਸ ਬੱਚੇ ਦੀ ਡੈੱਡ ਬਾਡੀ ਕਾਤਲ ਮੰਦਿਰ ਦੇ ਵਿੱਚ ਕਰਨਾ, ਡੈੱਡ ਬਾਡੀ ਨੂੰ ਹਵਨ ਕੁੰਡ ਦੇ ਵਿੱਚ ਦਫਨਾ ਦੇਣਾ ਔਰ ਉਸ ਸਮੇਂ ਉਸ ਮੰਦਿਰ ਦੇ ਕੈਮਰੇ ਬੰਦ ਕਰ ਦੇਣਾ,
ਚਾਲੀ ਮਿੰਟ ਕੈਮਰੇ ਬੰਦ।
ਬੜੀ ਮਾੜੀ ਇਹ ਘਟਨਾ, ਬਹੁਤ ਨਿੰਦਿਆ ਕਰਦੇ ਹਾਂ। ਔਰ ਨਾਲ ਹੀ ਅਸੀਂ ਧੂਰੀ ਸ਼ਹਿਰ ਦੇ ਲੋਕਾਂ ਵੱਲੋਂ, ਧੂਰੀ ਸ਼ਹਿਰ ਦੇ ਇਨਸਾਫ ਪਸੰਦ ਲੋਕਾਂ ਵੱਲੋਂ ਜੋ ਇਸ ਪਰਿਵਾਰ ਨੂੰ ਮਦਦ ਕੀਤੀ ਗਈ, ਉਸ ਬੱਚੇ ਦੇ ਕਾਤਲ ਕਰਨ ਤੇ ਬੜਾ ਹਾਅ ਦਾ ਨਾਅਰਾ ਮਾਰਿਆ ਜਿਨ੍ਹਾਂ ਨੇ, ਉਹ ਬੇਸ਼ੱਕ ਹਿੰਦੂ ਮਤ ਨਾਲ ਸੰਬੰਧਿਤ, ਚਾਹੇ ਸਿੱਖ ਮਤ ਨਾਲ ਸੰਬੰਧਿਤ, ਕਿਸੇ ਵੀ ਧਰਮ ਨਾਲ ਸੰਬੰਧਿਤ ਨੇ, ਜਿਨ੍ਹਾਂ ਨੇ ਵੀ ਇੱਥੇ ਆ ਕੇ ਹਾਅ ਦਾ ਨਾਅਰਾ ਮਾਰਿਆ, ਅਸੀਂ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਹਾਂ, ਧੰਨਵਾਦ ਕਰਦੇ ਹਾਂ ਸਾਡੇ ਭੇਖ ਵੱਲੋਂ, ਸਾਰੇ ਸਾਧੂਆਂ ਵੱਲੋਂ, ਔਰ ਮੰਗ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕਿ ਇਨਸਾਫ ਪਸੰਦ ਲੋਕ ਅੱਗੇ ਆਉਣ, ਖਾਸ ਕਰਕੇ ਸਨਾਤਨ ਮਤ ਨੂੰ ਪਰਨਾਏ ਹੋਏ ਲੋਕ ਅੱਗੇ ਆਉਣ ਔਰ ਜੋ ਸਨਾਤਨ ਮਤ ਦੀ ਮਰਿਆਦਾ ਇਹਨਾਂ ਨੇ ਭੰਗ ਕੀਤੀ, ਜਿਹੜੀ ਪਵਿੱਤਰਤਾ ਨੂੰ ਅਪਵਿੱਤਰਤਾ ਕੀਤਾ ਇਹਨਾਂ ਬੁੱਚੜਾਂ ਨੇ, ਔਰ ਉਸ ਨੂੰ ਇਹ ਪ੍ਰਸ਼ਾਸਨ ਤੋਂ ਮੰਗ ਕਰੀਏ ਕਿ ਪ੍ਰਸ਼ਾਸਨ ਉਹਨਾਂ ਤੇ ਬਣਦੀ ਕਾਰਵਾਈ ਕਰੇ, ਜਿਹੜੀਆਂ ਇਸ ਐਕਟੀਵਿਟੀ ਨਾਲ ਜਿਹੜੇ ਧਾਰਮਿਕ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ।
ਨਾਲੇ ਜਿਹੜੇ ਬਾਕੀ ਬਾਕੀ ਰਹਿੰਦੇ ਆ ਉਹਨਾਂ ਨੂੰ
ਔਰ ਅਗਰ ਆਪਾਂ ਇਕੱਠੇ ਹੋ ਕੇ ਉਹ ਲੋਕਾਂ ਤੇ, ਪ੍ਰਸ਼ਾਸਨ ਬੇਸ਼ੱਕ ਪਹਿਲਾਂ ਉਸ ਬੱਚੇ ਦੇ ਕਾਤਲਾਂ ਨੂੰ ਸਜ਼ਾ ਦਿਵਾਉਣ ਦੇ ਵਿੱਚ ਕਾਤਲਾਂ ਨੂੰ ਫੜਿਆ, ਅੰਦਰ ਕੀਤੇ, ਬਣਦੀ ਕਾਰਵਾਈ ਕਰ ਰਿਹਾ ਹੈ, ਪਰ ਨਾਲ ਦੀ ਨਾਲ ਇਸ ਦੇ ਵਿੱਚ ਹੋਰ ਸੋਧ ਕਰਕੇ ਉਹਨਾਂ ਨੂੰ ਜਿਹੜੀ ਧਾਰਮਿਕ ਭਾਵਨਾਵਾਂ ਲੋਕਾਂ ਦੀਆਂ ਭੜਕਾਉਣ ਵਾਲਾ ਕਦਮ ਉਹਨਾਂ ਨੇ ਕੀਤਾ ਹੈ, ਮੰਦਿਰ ਦੇ ਵਿੱਚ ਕਤਲ ਕਰਨਾ, ਮੰਦਿਰ ਦੇ ਵਿੱਚ ਹਵਨ ਕੁੰਡ ਦੇ ਵਿੱਚ ਡੈੱਡ ਬਾਡੀ ਦੱਬਣਾ, ਔਰ ਉਸ ਤੇ ਬਣਦੀ ਕਾਰਵਾਈ ਕਰਕੇ ਔਰ ਲੋਕਾਂ ਨੂੰ ਵਿਸ਼ਵਾਸ ਵਿੱਚ ਲਿਆ ਜਾਵੇ,
ਧਾਰਾਵਾਂ ਵਿੱਚ ਵਾਧਾ।
ਧਾਰਾਵਾਂ ਵਿੱਚ ਵਾਧਾ ਕਰਕੇ। ਔਰ ਨਾਲ ਹੀ ਇੱਕ ਅਸੀਂ ਪ੍ਰਸ਼ਾਸਨ ਦੇ ਧਿਆਨ ਵਿੱਚ ਇਹ ਲਿਆਉਣਾ ਚਾਹੁੰਦੇ ਹਾਂ ਕਿ ਜੋ ਵੀ ਉੱਥੇ ਮੇਨ ਕੰਟਰੋਲਰ ਹੈ, ਮੇਨ
ਕਮੇਟੀ।
ਬੇਸ਼ੱਕ ਉਹ ਕਮੇਟੀ ਹੈ, ਚਾਹੇ ਉਹ ਕੋਈ ਆਰਤੀ ਪੂਜਾ ਕਰਨ ਵਾਲਾ
ਸ਼ਾਸਤਰੀ ਹੈ, ਪੁਜਾਰੀ।
ਮੇਨ ਪੁਜਾਰੀ ਹੈ, ਤਾਂ ਅਸੀਂ ਸਮਝਦੇ ਹਾਂ ਕਿ ਉਹਨਾਂ ਸਥਾਨਾਂ ਤੇ ਕੋਈ ਵੀ ਘਟਨਾ ਵਾਪਰਦੀ ਹੈ, ਚੰਗੀ ਵਾਪਰਦੀ ਹੈ, ਮਾੜੀ ਵਾਪਰਦੀ ਹੈ, ਤਾਂ ਉਹ ਜ਼ਿੰਮੇਵਾਰੀ ਉਹਨਾਂ ਲੋਕਾਂ ਦੀ ਬਣਦੀ ਹੈ ਜਿਹੜੇ ਮੇਨ ਉੱਥੇ ਕੰਟਰੋਲਰ ਨੇ। ਇਸ ਕਰਕੇ ਔਰ ਇਕੱਲੇ ਬੰਦੇ ਦਾ ਜਾਂ ਇੱਕ ਬੰਦੇ ਦਾ, ਦੋ ਬੰਦਿਆਂ ਦਾ ਇਹ ਕੰਮ ਨਹੀਂ। ਅਸੀਂ ਆਮ ਲੋਕਾਂ ਤੋਂ ਮੰਗ ਕਰਦੇ ਹਾਂ ਕਿ ਪ੍ਰਸ਼ਾਸਨ ਨੂੰ ਇਸ ਗੱਲ ਤੇ ਕਨਵਿੰਸ ਕਰਾ ਕੇ ਕਿ ਇਹ ਲੋਕਾਂ ਦੇ ਨਾਲ ਹੋਰ ਕਿਹੜੇ-ਕਿਹੜੇ ਸਹਿਯੋਗੀ ਨੇ ਜਿਨ੍ਹਾਂ ਨੇ ਇਹ ਕਤਲ ਕਰਨ ਦੇ ਵਿੱਚ ਔਰ ਮੰਦਿਰ ਦੀ ਜਿਹੜੀ ਪਵਿੱਤਰਤਾ ਉਹ ਭੰਗ ਕਰਨ ਦੇ ਵਿੱਚ ਐਕਟੀਵਿਟੀ ਕੀਤੀ, ਉਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਸਾਰਿਆਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਅਸੀਂ
ਪੰਜਾਬ ਸਰਕਾਰ ਤੋਂ ਵੀ ਮੰਗ।
ਇਹ ਸਮਝਦੇ ਹਾਂ ਕਿ ਜਿੰਨਾ ਇਸ ਮੰਦਿਰ ਦੇ ਵਿੱਚ ਇਸ ਕਤਲ ਨਾਲ ਮੰਦਿਰ ਦੀ ਪਵਿੱਤਰਤਾ ਭੰਗ ਕਰਕੇ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ, ਉਹ ਲੋਕਾਂ ਨੂੰ ਵਿਸ਼ਵਾਸ ਦੇ ਵਿੱਚ ਲੈਣ ਦੇ ਵਿੱਚ ਜਿੰਨਾ ਪ੍ਰਸ਼ਾਸਨ ਲੇਟ ਹੋਊਗਾ, ਤਾਂ ਅਸੀਂ ਇਸ ਗੱਲ ਦੀ ਗਰੰਟੀ ਦਿੰਦੇ ਹਾਂ ਕਿ ਲੋਕ ਉਦੋਂ ਵੱਧ ਹੰਭਲਾ ਆਉਣ ਵਾਲੇ ਸਮੇਂ ਦੇ ਵਿੱਚ ਮਾਰਨਗੇ,
ਇੱਕ ਹਫ਼ਤੇ ਦਾ ਟਾਈਮ।
ਜਿਹਦੇ ਨਾਲ ਕਿਉਂਕਿ ਜਦੋਂ ਲੋਕ ਧਾਰਮਿਕ ਤੌਰ ਤੇ ਭੜਕਦੇ ਨੇ ਤਾਂ ਅਸੀਂ ਸਮਝਦੇ ਹਾਂ ਕਿ ਵੀ ਉਹਨਾਂ ਦੀਆਂ ਧਾਰਮਿਕ ਭਾਵਾਂ ਨੂੰ ਜਦੋਂ ਠੇਸ ਪਹੁੰਚਦੀ ਹੈ, ਲੋਕ ਭੜਕਦੇ ਨੇ, ਤਾਂ ਉਹ ਰੋਕੇ ਨਹੀਂ ਰੁਕਦੇ। ਸਾਨੂੰ ਵਿਸ਼ਵਾਸ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੰਨਾ ਲੇਟ ਹੋਊ ਉਨਾ ਹੀ ਲੋਕਾਂ ਦਾ ਹੜ੍ਹ ਉੱਭਰੂਗਾ ਔਰ ਉਹ ਹੜ੍ਹ ਇਨਸਾਫ ਪ੍ਰਾਪਤ ਕਰਕੇ ਹਟੂਗਾ। ਅਸੀਂ ਪ੍ਰਸ਼ਾਸਨ ਤੋਂ ਫੇਰ ਮੰਗ ਕਰਦੇ ਹਾਂ ਕਿ ਦੋਸ਼ੀਆਂ ਦੇ ਖਿਲਾਫ ਛੇਤੀ ਤੋਂ ਛੇਤੀ ਬਣਦੀ ਕਾਰਵਾਈ ਕੀਤੀ ਜਾਵੇ। ਅਜਿਹਾ ਨਾ ਹੋਵੇ ਕਿ ਸਾਨੂੰ ਹੋਰ ਡੇਰਿਆਂ ਦੇ ਵਿੱਚ, ਹੋਰ ਮੰਦਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਨਾਲ ਲਿਆ ਜਾਵੇ ਔਰ ਮੰਦਰਾਂ ਡੇਰਿਆਂ ਦੇ ਵਿੱਚ ਜਿਹੜੀਆਂ
ਸੰਘਰਸ਼ ਨੂੰ ਤੇਜ਼ ਕਰਨਾ, ਘਟਨਾਵਾਂ ਹੋ ਰਹੀਆਂ, ਉਹ ਬੰਦ ਸੰਘਰਸ਼ ਤੇਜ਼ ਕਰਨਾ।
ਹੋਰ ਅੱਗੇ ਵਾਸਤੇ ਇਹੋ ਜਿਹੀਆਂ ਘਟਨਾਵਾਂ ਰੋਕਣ ਤੋਂ ਸਾਨੂੰ ਜ਼ਰੂਰੀ ਹੈ, ਕਿਉਂਕਿ ਅਸੀਂ ਦੇਖਦੇ ਹਾਂ ਬਹੁਤੇ ਥਾਵਾਂ ਤੇ ਅਜਿਹੇ ਲੋਕ ਬੈਠੇ ਨੇ ਜਿਹੜੇ ਧਾਰਮਿਕ ਤੌਰ ਤੇ ਵਧੀਆ ਚੇਤਨ ਨਹੀਂ ਹੁੰਦੇ। ਸਾਡੇ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਸੰਸਥਾਵਾਂ ਅਜਿਹੀਆਂ ਬਣੀਆਂ ਨੇ ਜਿਹੜੀਆਂ ਆਪਦੇ ਆਪ ਨੂੰ, ਜਿਵੇਂ ਬ੍ਰਾਹਮਣ ਸਭਾ ਹੈ, ਹਿੰਦੂ ਸਭਾ ਹੈ, ਸ਼ਿਵ ਸੈਨਾ ਹੈ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਵੱਖ-ਵੱਖ ਸਥਾਨਾਂ ਤੇ ਜਾ ਕੇ ਇਹ ਚੈੱਕਅਪ ਕਰਨ ਕਿ ਅਜਿਹੇ ਲੋਕ ਹੋਰ ਮੰਦਰਾਂ ਦੇ ਵਿੱਚ ਤਾਂ ਨਹੀਂ ਰਹਿ ਰਹੇ। ਜੇਕਰ ਅਜਿਹੇ ਰਾਖਸ਼ ਲੋਕ ਹੋਰ ਮੰਦਰਾਂ ਦੇ ਵਿੱਚ ਨੇ, ਚੈੱਕਅਪ ਕਰਕੇ, ਜਿਵੇਂ ਹੁਣ ਇੱਥੇ ਪਤਾ ਲੱਗਿਆ ਕਿ ਪਹਿਲਾਂ ਤਿੰਨ ਚਾਰ ਬੱਚੇ ਗੁੰਮ ਨੇ, ਉਹਨਾਂ ਦਾ ਵੀ ਡੂੰਘਾਈ ਤੱਕ ਸਾਨੂੰ ਤਹਿਕੀਕਾਤ ਕਰਨ ਦੀ ਲੋੜ ਹੈ। ਇਹ ਨਾ ਹੋਵੇ ਕਿ ਕਿਤੇ ਇਸ ਤਰ੍ਹਾਂ ਉਹ ਬੱਚੇ ਵੀ ਕਿਤੇ ਦੱਬੇ ਗਏ ਹੋਣ।